ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਪਰਿਵਾਰ ਸ਼ੁਕਰਾਨਾ ਕਰ ਰਿਹਾ, ਸਤਿਗੁਰੂ ਜੀਆਂ ਦਾ ਓਟ ਆਸਰਾ ਲੈ ਰਿਹਾ ਹੈ। ਤੇ ਮਹਾਰਾਜ ਸਾਹਿਬ ਕਹਿੰਦੇ ਆ, ਜਦੋਂ ਸਾਡੇ ਘਰ ਵੀ ਸਤਿਗੁਰੂ ਜੀ ਕੋਈ ਦਾਤ ਬਖਸ਼ਿਸ਼ ਕਰਨ, ਜਦੋਂ ਸਾਡੇ ਤੇ ਵੀ ਗੁਰੂ ਜੀ ਦੀ ਕੋਈ ਰਹਿਮਤ ਹੋਵੇ, ਬਖਸ਼ਿਸ਼ ਹੋਵੇ, ਸਿੱਖਾ ਤੇਰਾ ਵੀ ਫਰਜ਼ ਬਣਦਾ ਹੈ, ਤੂੰ ਸਭ ਤੋਂ ਪਹਿਲਾਂ ਆਪਣੇ ਗੁਰੂ ਦਾ ਸ਼ੁਕਰਾਨਾ ਕਰਨਾ ਹੈ। ਜਿਹੜਾ ਵੀ ਸਿੱਖ ਆਪਣੀ ਜ਼ਿੰਦਗੀ ਵਿੱਚ ਗੁਰੂ ਦਾ ਸ਼ੁਕਰਾਨਾ ਕਰਦਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਨੂੰ 4 ਗੁਣਾ ਵੱਧ ਦਾਤਾਂ ਦਿੰਦੇ ਆ। ਬਾਣੀ ਵਿੱਚ ਮਹਾਰਾਜ ਕਹਿੰਦੇ, ਉਸ ਤੇ ਚੌਗਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। 4 ਗੁਣਾ ਵੱਧ ਦਾਤਾਂ ਮਿਲਦੀਆਂ ਜਿਹੜਾ ਵੀ ਪ੍ਰਮਾਤਮਾ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰ ਰਿਹਾ ਹੈ। ਜਿਵੇਂ ਅੱਜ ਇਹ ਪਰਿਵਾਰ ਸਾਡੇ ਸਤਿਕਾਰਯੋਗ ਭਾਈ ਮਸਤਾਨ ਸਿੰਘ ਦਾ ਸਮੂਹ ਪਰਿਵਾਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰ ਰਿਹਾ, ਗੁਰੂ ਦੇ ਨਾਲ ਆਪਣੀਆਂ ਖੁਸ਼ੀਆਂ ਸਾਂਝੀਆਂ ਕਰ ਰਿਹਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਕਾਕਾ ਜੇਸਨ ਸਿੰਘ ਦੀ ਇਹਨਾਂ ਦੀ ਝੋਲੀ ਵਿੱਚ ਦਾਤ ਪਾਈ ਹੈ। ਯਾਦ ਰੱਖਿਓ, ਇਹ ਦਾਤਾਂ ਬੜੀਆਂ ਵੱਡੀਆਂ ਦਾਤਾਂ ਹੈ। ਇਹ ਦਾਤਾਂ ਐਵੇਂ ਨਹੀਂ ਝੋਲੀ ਵਿੱਚ ਪੈਂਦੀਆਂ, ਇਹ ਦਾਤਾਂ ਵੱਡੇ ਕਰਮਾਂ ਦੇ ਨਾਲ, ਵੱਡੇ ਭਾਗਾਂ ਦੇ ਨਾਲ ਝੋਲੀ ਵਿੱਚ ਪੈਂਦੀਆਂ। ਨਹੀਂ ਤਾਂ ਤੁਹਾਨੂੰ ਮੈਂ ਇਹੋ ਜਿਹੇ ਬੜੇ ਪਰਿਵਾਰ ਮਿਲਾ ਸਕਦਾ ਜਿਨ੍ਹਾਂ ਦੇ ਘਰਾਂ ਵਿੱਚ ਮਹਾਰਾਜ ਨੇ ਨਾ ਧੀ ਦਿੱਤੀ ਹੈ ਨਾ ਪੁੱਤ ਦਿੱਤਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਪੁੱਤਰ ਧੀ ਦੀ ਦਾਤ ਜੋ ਤੁਹਾਡੀ ਝੋਲੀ ਵਿੱਚ ਰੱਬ ਨੇ ਪਾਈ ਹੈ, ਜਿੰਨੇ ਆਪਾਂ ਬੈਠੇ ਆ, ਤੁਹਾਡੀ ਗੋਦੀ ਵਿੱਚ ਜੇ ਲਾਲ ਖੇਡ ਰਹੇ ਹੈ, ਤੁਸੀਂ ਇਹ ਸਮਝੋ ਪਰਮਾਤਮਾ ਵਾਹਿਗੁਰੂ ਤੁਹਾਡੇ ਤੇ ਖੁਸ਼ ਹੈ। ਪਰਮਾਤਮਾ ਨੇ ਖੁਸ਼ ਹੋ ਕੇ ਤੁਹਾਨੂੰ ਦਾਤ ਦਿੱਤੀ ਹੈ, ਕਿਉਂਕਿ ਬਾਣੀ ਕਹਿ ਰਹੀ ਹੈ, ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇ। ਇਹ ਦਾਤਾਂ ਦਾਤੇ ਨੇ ਆਪਣੇ ਹੱਥ ਵਿੱਚ ਰੱਖੀਆਂ ਹੋਈਆਂ। ਤੁਸੀਂ ਸਿਆਣੇ ਬੈਠੇ ਹੋ, ਕੰਮਾਂ ਕਾਰਾਂ ਵਾਲੇ ਬੈਠੇ ਹੋ, ਪਰਿਵਾਰਾਂ ਵਾਲੇ ਬੈਠੇ ਹੋ, ਪਰਿਵਾਰ ਵਿੱਚ ਖਾਣ ਵਾਲੀਆਂ ਵਸਤੂਆਂ ਤੁਸੀਂ ਪੈਸੇ ਦੀਆਂ ਲਿਆ ਸਕਦੇ ਹੋ, ਤੁਸੀਂ ਪੈਸੇ ਦੀ ਗੱਡੀ ਲਿਆ ਸਕਦੇ ਹੋ, ਪੈਸੇ ਦਾ ਮਕਾਨ ਬਣਾ ਸਕਦੇ ਹੋ, ਕੰਮ ਕਾਰ ਕਰਕੇ ਪੈਸਾ ਜ਼ਰੂਰ ਕਮਾ ਸਕਦੇ ਹੋ, ਪਰ ਤੁਸੀਂ ਪੈਸੇ ਨਾਲ ਇਹ ਦਾਤਾਂ ਖਰੀਦ ਨਹੀਂ ਸਕਦੇ। ਮੈਨੂੰ ਦੱਸੋਗੇ ਜੀ, ਦੁਨੀਆ ਵਿੱਚ ਕਿਹੜਾ ਇਹੋ ਜਿਹਾ ਮਾਲ ਹੈ, ਦੁਨੀਆ ਵਿੱਚ ਕਿਹੜੀ ਇਹੋ ਜਿਹੀ ਮਾਰਕੀਟ ਹੈ, ਦੁਨੀਆ ਵਿੱਚ ਕਿਹੜੀ ਇਹੋ ਜਿਹੀ ਦੁਕਾਨ ਹੈ ਜਿੱਥੋਂ ਅਸੀਂ ਪੁੱਤਰ ਧੀ ਮੁੱਲ ਖਰੀਦ ਸਕਦੇ ਹਾਂ? ਨਹੀਂ ਮਿਲਦੇ। ਤੁਹਾਨੂੰ ਇੱਥੋਂ ਤੱਕ ਮੈਂ ਡਾਕਟਰ ਵੀ ਮਿਲਾ ਸਕਦਾ, ਜਿਹੜੇ ਡਾਕਟਰ ਦੂਜਿਆਂ ਦਾ ਇਲਾਜ ਕਰਦੇ ਐ, ਜਿਹੜੇ ਡਾਕਟਰ ਦੂਜਿਆਂ ਨੂੰ ਦਵਾਈਆਂ ਦਿੰਦੇ ਐ, ਪਰ ਉਹਨਾਂ ਦੇ ਆਪਣੇ ਘਰ ਨਾ ਪੁੱਤ ਹੈ ਨਾ ਧੀ ਹੈ।
ਹਮੇਸ਼ਾ ਹੀ ਰੱਬ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਸਿੱਖ ਦੀ ਜ਼ਿੰਦਗੀ ਦੀ ਸ਼ੁਰੂਆਤ, ਸਿੱਖ ਦੀ ਸਵੇਰ ਦੀ ਸ਼ੁਰੂਆਤ, ਅੰਮ੍ਰਿਤ ਵੇਲੇ ਦੀ ਸ਼ੁਰੂਆਤ ਗੁਰੂ ਦੇ ਸ਼ੁਕਰਾਨੇ ਤੋਂ ਹੋਣੀ ਚਾਹੀਦੀ ਹੈ। ਮਹਾਰਾਜ ਨੇ ਸਾਨੂੰ ਬੜਾ ਕੁਝ ਦਿੱਤਾ। ਕਿਸੇ ਵਿਦਵਾਨ ਦੀਆਂ ਬੜੀਆਂ ਸੋਹਣੀਆਂ ਲਾਈਨਾਂ, ਕਹਿੰਦਾ ਦਿੱਤੀਆਂ ਦਾਤੇ ਨੇ ਸਾਨੂੰ ਅਨਮੋਲ ਦਾਤਾਂ, ਉਹਦੀ ਇੱਕ ਇੱਕ ਦਾਤ ਦਾ ਮੁੱਲ ਕੋਈ ਨਹੀਂ। ਦਿੱਤੀਆਂ ਦਾਤੇ ਨੇ ਸਾਨੂੰ ਅਨਮੋਲ ਦਾਤਾਂ, ਉਹਦੀ ਇੱਕ ਇੱਕ ਦਾਤ ਦਾ ਮੁੱਲ ਕੋਈ ਨਹੀਂ। ਪਰਮਾਤਮਾ ਨੇ ਜਿੰਨੀਆਂ ਦਾਤਾਂ ਸਾਨੂੰ ਦਿੱਤੀਆਂ ਨਾ ਜੀ, ਉਹਨਾਂ ਦਾਤਾਂ ਦਾ ਮੁੱਲ ਕੋਈ ਨਹੀਂ ਹੈ। ਕਿਹੜੀਆਂ ਦਾਤਾਂ ਦਿੱਤੀਆਂ? ਸੋਨੇ ਜਿਹਾ ਸੁੰਦਰ ਸਰੀਰ ਦਿੱਤਾ, ਜਿਸ ਦੇ ਤੁੱਲ ਦੁਨੀਆ ਤੇ ਚੀਜ਼ ਕੋਈ ਨਹੀਂ। ਆ ਜਿਹੜਾ ਸਰੀਰ ਰੱਬ ਨੇ ਤੁਹਾਨੂੰ ਦਿੱਤਾ ਹੈ, ਇਹ ਸਰੀਰ ਦੀ ਬੜੀ ਕੀਮਤ ਹੈ। ਵਿਦੇਸ਼ਾਂ ਦੀ ਧਰਤੀ ਤੇ ਜਾਣ ਦਾ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਮੌਕਾ ਮਿਲਦਾ ਹੀ ਰਹਿੰਦਾ ਹੈ। ਆ ਪਿੱਛੇ ਜੇ ਮਹੀਨਾ ਕੁ ਹੋਇਆ ਕੈਨੇਡਾ ਦੀ ਧਰਤੀ ਤੋਂ ਆਏ ਆ, ਮੈਨੂੰ ਇੱਕ ਗੱਲ ਯਾਦ ਆ ਗਈ। ਮੈਨੂੰ ਉੱਥੇ ਵੀਰ ਮਿਲਿਆ, ਮੈਨੂੰ ਕਹਿਣ ਲੱਗਾ, ਭਾਈ ਸਾਹਿਬ ਜੀ ਮੈਨੂੰ ਰੱਬ ਨੇ ਕੀ ਦਿੱਤਾ? ਸੁਣਿਓ ਧਿਆਨ ਦੇ ਨਾਲ। ਮੈਨੂੰ ਵੀਰ ਮਿਲਿਆ, ਕਹਿੰਦਾ ਭਾਈ ਸਾਹਿਬ ਮੈਨੂੰ ਰੱਬ ਨੇ ਕੀ ਦਿੱਤਾ? ਮੈਂ ਕਿਹਾ ਭਾਈ ਸਾਹਿਬ ਜੀ ਤੁਹਾਨੂੰ ਰੱਬ ਨੇ ਵਧੀਆ ਘਰ ਦਿੱਤਾ ਹੈ, ਪਰਿਵਾਰ ਤੁਹਾਡਾ ਕੈਨੇਡਾ ਦੀ ਧਰਤੀ ਤੇ ਬੈਠਾ, ਵਧੀਆ ਖਾਂਦੇ ਹੋ, ਅਜੇ ਵੀ ਕਹਿੰਦੇ ਹੋ ਰੱਬ ਨੇ ਮੈਨੂੰ ਕੀ ਦਿੱਤਾ? ਕਹਿਣ ਲੱਗਾ ਨਹੀਂ ਨਹੀਂ, ਮੈਂ ਮਕਾਨ ਕੈਨੇਡਾ ਦੀ ਧਰਤੀ ਤੇ ਆਪਣੀ ਮਿਹਨਤ ਦੇ ਨਾਲ ਖਰੀਦਿਆ, ਮੈਂ ਆਪਣੇ ਪਰਿਵਾਰ ਨੂੰ ਇੰਡੀਆ ਤੋਂ ਆਪਣੀ ਮਿਹਨਤ ਦੇ ਨਾਲ ਸੱਦਿਆ, ਮੈਂ ਮਿਹਨਤ ਕਰਦਾ ਤਾਂ ਮੈਨੂੰ ਵਧੀਆ ਰੋਟੀ ਮਿਲਦੀ ਹੈ। ਕਹਿੰਦਾ ਮੈਨੂੰ ਇਹ ਦੱਸੋ ਰੱਬ ਨੇ ਸਾਨੂੰ ਕੀ ਦਿੱਤਾ? ਮੈਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਕਰਕੇ ਆਖਿਆ, ਮੈਂ ਕਿਹਾ ਵੀਰ ਜੀ ਤੁਸੀਂ ਕਹਿੰਦੇ ਹੋ ਰੱਬ ਨੇ ਸਾਨੂੰ ਕੀ ਦਿੱਤਾ, ਜਿਹੜੀ ਜੇਬਾਂ ਦੇ ਨਾਲ ਬੋਲ ਰਹੇ ਹੋ ਇਹ ਰੱਬ ਦੀ ਦਿੱਤੀ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜੇ ਸਾਨੂੰ ਬੋਲਣ ਵਾਸਤੇ ਰੱਬ ਜੀਭੇ ਨਾ ਦਿੰਦਾ, ਅਸੀਂ ਰੱਬ ਦਾ ਕੀ ਕਰ ਲੈਂਦੇ ਜੀ? ਦੁਨੀਆ ਤੇ ਬੜੇ ਇਹੋ ਜਿਹੇ ਪਰਿਵਾਰ ਹੈ ਜਿਹੜੇ ਬੜੀ ਮਿਹਨਤ ਕਰਦੇ ਐ, ਬੜੀਆਂ ਮਿਹਨਤਾਂ ਦਿਹਾੜੀਆਂ ਕਰਦੇ ਐ, ਪਰ ਅੱਜ ਵੀ ਝੁੰਗੀਆਂ ਦੇ ਵਿੱਚ ਰਹਿ ਰਹੇ ਐ, ਉਹਨਾਂ ਕੋਲ ਆਪਣਾ ਘਰ ਨਹੀਂ ਹੈ। ਬੜੇ ਦੁਨੀਆ ਵਿੱਚ ਇਹੋ ਜਿਹੇ ਪਰਿਵਾਰ ਹੈ ਜਿਹੜੇ ਨੀਲੀ ਛੱਤ ਥੱਲੇ ਸੌਂਦੇ ਐ। ਸ਼ੁਕਰ ਕਰਿਆ ਕਰੋ ਰੱਬ ਦਾ, ਰੱਬ ਨੇ ਸਾਨੂੰ ਵਧੀਆ ਘਰ ਦਿੱਤਾ ਹੋਇਆ। ਆਪਣੇ ਦੇਸ਼ ਦੀ 135 ਕਰੋੜ ਆਬਾਦੀ ਹੈ। ਆ ਪਿੱਛੇ ਜੇ ਸਰਵਾ ਹੋਇਆ ਹੈ, 135 ਕਰੋੜ ਵਿੱਚੋਂ 3500 ਨਹੀਂ, 35,000 ਨਹੀਂ, 35 ਲੱਖ ਨਹੀਂ, 35 ਕਰੋੜ ਬੰਦਾ ਹਰ ਰੋਜ਼ ਭੁੱਖਾ ਸੌਂਦਾ ਹੈ। ਮੈਂ ਦੁਬਾਰਾ ਫਿਰ ਰਿਪੀਟ ਕਰ ਦਿਆਂ, ਆਪਣੇ ਦੇਸ਼ ਦੀ 135 ਕਰੋੜ ਤੋਂ ਵੱਧ ਆਬਾਦੀ ਹੈ। 135 ਕਰੋੜ ਵਿੱਚੋਂ 3500 ਨਹੀਂ, 35,000 ਨਹੀਂ, 35 ਲੱਖ ਨਹੀਂ, 35 ਕਰੋੜ ਬੰਦਾ ਹਰ ਰੋਜ਼ ਭੁੱਖਾ ਸੌਂਦਾ। ਰੱਬ ਦਾ ਸ਼ੁਕਰ ਕਰਿਆ ਕਰੋ, ਪ੍ਰਮਾਤਮਾ ਤੂੰ ਸਾਨੂੰ ਤਿੰਨ ਟਾਈਮ ਦਾ ਵਧੀਆ ਪ੍ਰਸ਼ਾਦਾ ਦਿੰਦਾ ਖਾਣ ਵਾਸਤੇ। ਸਿੱਖ ਨੂੰ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਸ਼ੁਕਰਾਨਾ ਕਰਨਾ ਚਾਹੀਦਾ। ਆ ਜਿਹੜੀਆਂ ਦਾਤਾਂ ਦਾ ਅੱਜ ਇਹ ਪਰਿਵਾਰ ਰੱਬ ਦਾ ਸ਼ੁਕਰ ਕਰ ਰਿਹਾ ਹੈ, ਇਹ ਦਾਤਾਂ ਵੀ ਬੜੀਆਂ ਵਡਮੁੱਲੀਆਂ ਦਾਤਾਂ ਹੈ, ਐਵੇਂ ਨਹੀਂ ਮਿਲਦੀਆਂ। ਪੁੱਤਰਾਂ ਵਾਲਿਓ ਮਾਰ ਕੇ ਨਿਗਾਹ ਵੇਖੋ, ਪੁੱਤਰ ਜਗਤ ਨਿਸ਼ਾਨੀਆਂ ਹੁੰਦੀਆਂ ਐ। ਜਿਨ੍ਹਾਂ ਘਰਾਂ ਵਿੱਚ ਖੇਡੇ ਨਾ ਬਾਲ ਕੋਈ, ਉਹਨਾਂ ਘਰਾਂ ਵਰਾਨੀਆਂ ਹੁੰਦੀਆਂ ਨੇ। ਜਿਨ੍ਹਾਂ ਘਰਾਂ ਵਿੱਚ ਲਾਲ ਨਹੀਂ ਖੇਡਦੇ, ਉਹ ਮਾਂ ਨੂੰ ਪੁੱਛ ਕੇ ਵੇਖੋ, ਮਾਂ ਰਾਤ ਨੂੰ ਭੁੱਬਾਂ ਮਾਰ-ਮਾਰ ਰੋਂਦੀ ਹੈ। ਉਹ ਮਾਂ ਰੱਬ ਦੇ ਚਰਨਾਂ 'ਚ ਅਰਦਾਸਾਂ ਕਰਦੀ ਹੈ ਵੀ ਰੱਬਾ ਮੇਰੀ ਕੁੱਖ ਨੂੰ ਵੀ ਭਾਗ ਲਾ ਦੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਤੁਸੀਂ ਪ੍ਰਕਾਸ਼ ਦਿਹਾੜਾ ਮਨਾ ਕੇ ਹਟਿਓ ਪਿੱਛੇ ਜਿਹੇ। ਮਹਾਰਾਜ ਸੱਚੇ ਪਾਤਸ਼ਾਹ ਦੀ ਵੱਡੀ ਭੈਣ ਬੇਬੇ ਨਾਨਕੀ, ਬੇਬੇ ਨਾਨਕੀ ਆਪਣੀਆਂ ਸਹੇਲੀਆਂ ਦੇ ਨਾਲ ਖੇਡ ਰਹੀ ਹੈ। ਆਪਣੀਆਂ ਸਹੇਲੀਆਂ ਦੇ ਨਾਲ ਖੇਡਦਿਆਂ ਖੇਡਦਿਆਂ ਬੇਬੇ ਨਾਨਕੀ ਦੀਆਂ ਸਹੇਲੀਆਂ ਦੀ ਮਾਵਾਂ ਨੇ ਬੇਬੇ ਨਾਨਕੀ ਤੋਂ ਆਪਣੇ ਧੀ ਪੁੱਤ ਪਾਸੇ ਕਰ ਲਏ। ਕਿਹਾ, ਆਖਿਆ ਤੁਸੀਂ ਬੇਬੇ ਨਾਨਕੀ ਦੇ ਨਾਲ ਨਾ ਖੇਡੋ, ਐ ਧੀਓ ਤੁਸੀਂ ਨਾਨਕੀ ਦੇ ਨਾਲ ਨਹੀਂ ਖੇਡਣਾ। ਸਹੇਲੀਆਂ ਨੇ ਪੁੱਛਿਆ, ਮਾਂ ਸਾਡੀ ਸਹੇਲੀ ਹੈ ਬੇਬੇ ਨਾਨਕੀ, ਅਸੀਂ ਕਿਉਂ ਨਾ ਖੇਡੀਏ? ਤੇ ਉਹਨਾਂ ਦੀਆਂ ਮਾਵਾਂ ਨੇ ਆਖਿਆ ਸੀ, ਇਹਦੇ ਕਿਹੜਾ ਕੋਈ ਵੀਰ ਹੈ, ਜਿੱਦਣ ਦੀ ਇਹ ਆਈ ਹੈ ਇਹਨਾਂ ਦੇ ਘਰ ਕੋਈ ਔਲਾਦ ਨਹੀਂ ਹੋਈ। ਮੈਂ ਮਾਫੀ ਮੰਗ ਕੇ ਬੇਨਤੀ ਕਰਦਾ, ਬੇਬੇ ਨਾਨਕੀ ਆਪਣੀ ਮਾਂ ਤ੍ਰਿਪਤਾ ਦੇ ਕੋਲ ਗਈ, ਮਾਂ ਦੇ ਕੋਲ ਜਾ ਕੇ ਭੁੱਬਾਂ ਮਾਰੀਆਂ, ਮਾਂ ਮੈਨੂੰ ਵੀ ਇੱਕ ਵੀਰ ਚਾਹੀਦਾ ਹੈ, ਮਾਂ ਜੀ ਮੈਨੂੰ ਵੀ ਮੇਰਾ ਭਰਾ ਚਾਹੀਦਾ, ਮੈਂ ਵੀ ਆਪਣੇ ਭਰਾ ਦੇ ਨਾਲ ਖੇਡਣਾ ਚਾਹੁੰਦੀ ਹਾਂ। ਮਾਂ ਤ੍ਰਿਪਤਾ ਨੇ ਆਖਿਆ ਸੀ, ਧੀਏ ਜਿਹੜਾ ਸਭ ਨੂੰ ਦਿੰਦਾ ਹੈ ਤੂੰ ਵੀ ਉਹਦੇ ਚਰਨਾਂ 'ਚ ਅਰਦਾਸ ਕਰ ਜੇ ਤੈਨੂੰ ਵੀਰ ਚਾਹੀਦਾ। ਮੈਂ ਗੱਲ ਇਹ ਕਰ ਰਿਹਾ, ਇਹ ਦਾਤਾਂ ਬੜੀਆਂ ਵਡਮੁੱਲੀਆਂ ਦਾਤਾਂ ਜਿਹੜੀਆਂ ਤੁਹਾਡੀ ਝੋਲੀ ਵਿੱਚ ਰੱਬ ਨੇ ਪਾਈਆਂ। ਵੱਡੀਆਂ ਖੁਸ਼ੀਆਂ ਜੱਗ ਤੇ ਦੋ ਸੰਗ ਤੇ, ਪਰ ਇਹ ਮਿਲਣ ਨਾ ਕਿਸੇ ਬਾਜ਼ਾਰ ਵਿੱਚੋਂ। ਗ੍ਰਸਤੀ ਜੀਵਨ ਵਾਸਤੇ, ਪਤੀ ਪਤਨੀ ਵਾਸਤੇ ਦੋ ਖੁਸ਼ੀਆਂ ਸਭ ਤੋਂ ਵੱਡੀਆਂ ਹੁੰਦੀਆਂ। ਕਿਹੜੀਆਂ ਕਿਹੜੀਆਂ ਜੀ? ਪਹਿਲੀ ਖੁਸ਼ੀ ਹੁੰਦੀ ਹੈ ਜਿੱਦਣ ਘਰ ਵਿੱਚ ਪੁੱਤਰ ਧੀ ਦਾ ਜਨਮ ਹੁੰਦਾ ਹੈ, ਉਹ ਮਾਂ ਨੂੰ ਪੁੱਛ ਕੇ ਵੇਖੋ ਉਹਦੇ ਹਿਰਦੇ ਵਿੱਚ ਕਿੰਨੀ ਖੁਸ਼ੀ ਹੁੰਦੀ ਹੈ। ਉਹ ਬਾਪੂ ਨੂੰ ਪੁੱਛ ਕੇ ਵੇਖੋ ਉਹਦੇ ਹਿਰਦੇ ਵਿੱਚ ਕਿੰਨੀ ਖੁਸ਼ੀ ਹੁੰਦੀ ਹੈ। ਪਹਿਲੀ ਖੁਸ਼ੀ ਹੁੰਦੀ ਹੈ ਜਨਮ ਦੀ, ਤੇ ਦੂਜੀ ਖੁਸ਼ੀ ਕਿਹੜੀ ਹੈ? ਜਿੱਦਣ ਉਹੀ ਪੁੱਤਰ ਧੀ ਵੱਡੇ ਹੋ ਜਾਣ, ਉਹਨਾਂ ਦੇ ਵਿਆਹ ਵਾਲਾ ਦਿਨ ਹੋਵੇ, ਉਦਣ ਵੀ ਮਾਂ-ਬਾਪ ਨੂੰ ਪੁੱਛ ਕੇ ਵੇਖੋ ਉਹਨਾਂ ਦੇ ਹਿਰਦੇ ਵਿੱਚ ਕਿੰਨੀ ਖੁਸ਼ੀ ਹੁੰਦੀ ਹੈ।
ਮੈਂ ਗੱਲ ਕਰ ਰਿਹਾ ਸੀ, ਹਮੇਸ਼ਾ ਰੱਬ ਦਾ ਸ਼ੁਕਰ ਕਰਿਆ ਕਰੋ, ਹਮੇਸ਼ਾ ਰੱਬ ਦਾ ਸ਼ੁਕਰਾਨਾ ਕਰਨਾ ਚਾਹੀਦਾ। ਰੱਬ ਨੇ ਸਾਨੂੰ ਬੜੀਆਂ ਦਾਤਾਂ ਦਿੱਤੀਆਂ। ਅੱਜ ਕਈ ਕਹਿ ਦਿੰਦੇ ਰੱਬ ਨੇ ਸਾਨੂੰ ਕੀ ਦਿੱਤਾ, ਉਹ ਰੱਬ ਨੇ ਸਾਨੂੰ ਵੇਖਣ ਵਾਸਤੇ ਅੱਖਾਂ ਦਿੱਤੀਆਂ ਜੀ। ਇਹਨਾਂ ਅੱਖਾਂ ਦੀ ਉਹਨਾਂ ਨੂੰ ਕੀਮਤ ਪੁੱਛ ਕੇ ਵੇਖੋ ਜਿਨ੍ਹਾਂ ਨੂੰ ਵੇਖਣ ਵਾਸਤੇ ਅੱਖਾਂ ਨਹੀਂ ਮਿਲੀਆਂ। ਰੱਬ ਨੇ ਸਾਨੂੰ ਪਤਾ ਕੀ ਦਿੱਤਾ ਹੋਇਆ ਹੈ? ਆਪਣੇ ਦੇਸ਼ ਵਿੱਚ ਇਹੋ ਜਿਹੇ ਹਸਪੀਟਲ ਬਣੇ ਹੋਏ ਐ, ਤੁਹਾਨੂੰ ਵਿਖਾ ਸਕਦੇ ਹਾਂ, ਜਿਨ੍ਹਾਂ ਹਸਪੀਟਲਾਂ ਵਿੱਚ 20-20 ਸਾਲ ਦੇ ਨੌਜਵਾਨ ਬੱਚੇ ਐਡਮਿਟ ਹੈ। ਜਦੋਂ ਤੁਸੀਂ ਜਾ ਕੇ ਵੇਖੋਗੇ, ਉਹ 20 ਸਾਲ ਦੇ ਬੱਚੇ ਦੀ ਸੋਚਣ ਸ਼ਕਤੀ 2 ਸਾਲ ਦੇ ਬੱਚੇ ਜਿੰਨੀ ਹੈ। ਰੱਬ ਨੇ ਸਾਨੂੰ ਸੋਚਣ ਵਾਸਤੇ ਦਿਮਾਗ ਦਿੱਤਾ ਹੈ, ਰੱਬ ਨੇ ਸਾਨੂੰ ਤੰਦਰੁਸਤ ਸਰੀਰ ਦਿੱਤਾ ਹੈ। ਇਹ ਪਰਮਾਤਮਾ ਦੀ ਸਭ ਤੋਂ ਵੱਡੀ ਦੇਣ ਹੈ। ਹਮੇਸ਼ਾ ਹੀ ਰੱਬ ਦਾ ਸ਼ੁਕਰ ਕਰਨਾ ਚਾਹੀਦਾ। ਅੱਜ ਜਿਹੜੀ ਅਰਦਾਸ ਪਰਿਵਾਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਰ ਰਿਹਾ ਹੈ, ਮੈਂ ਤੁਹਾਡੇ ਚਰਨਾਂ 'ਚ ਇਹ ਬੇਨਤੀਆਂ ਕਰਕੇ ਜਾਣੀਆਂ, ਜਿਹੜੀ ਦਾਤ ਰੱਬ ਨੇ ਇਹ ਪਰਿਵਾਰ ਦੀ ਝੋਲੀ ਵਿੱਚ ਪਾਈ ਹੈ, ਜੇ ਅਸੀਂ ਵੀ ਚਾਹੁੰਦੇ ਹਾਂ ਸਾਡੀ ਝੋਲੀ ਵਿੱਚ ਵੀ ਰੱਬ ਇਹ ਦਾਤਾਂ ਪਾਵੇ, ਤੇ ਰੱਬ ਦੇ ਚਰਨਾਂ 'ਚ ਅਰਦਾਸ ਕਰਿਆ ਕਰੋ। ਅਰਦਾਸ ਵਿੱਚ ਇੰਨੀ ਵੱਡੀ ਤਾਕਤ ਹੈ, ਅਰਦਾਸ ਮੱਥੇ ਦੀਆਂ ਲਕੀਰਾਂ ਵੀ ਸਿੱਧੀਆਂ ਕਰ ਦਿੰਦੀ ਹੈ। ਇਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਘਰ ਇਹੋ ਜਿਹਾ ਹੈ, ਇੱਥੇ ਲੋਕ ਰੋਂਦੇ ਆਉਂਦੇ ਐ, ਹੱਸਦੇ ਜਾਂਦੇ ਐ, ਇੱਥੇ ਲੋਕ ਖਾਲੀ ਝੋਲੀਆਂ ਲੈ ਕੇ ਆਉਂਦੇ ਐ, ਝੋਲੀਆਂ ਭਰਾ ਕੇ ਜਾਂਦੇ ਐ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਮਾਤਾ ਸੁਲੱਖਣੀ ਆਉਂਦੀ ਹੈ ਜੀ। ਸੁਣਿਓ ਬੀਬੀਓ ਧਿਆਨ ਦੇ ਨਾਲ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਮਾਤਾ ਸੁਲੱਖਣੀ ਆਈ। ਮਾਂ ਸੁਲੱਖਣੀ ਨੇ ਆ ਕੇ ਬੇਨਤੀ ਕੀਤੀ, ਮਹਾਰਾਜ ਜੀ ਮੇਰੇ ਕਰਮਾਂ ਵਿੱਚ ਵੀ ਔਲਾਦ ਦਾ ਸੁੱਖ ਲਿਖ ਦਿਓ। ਮਹਾਰਾਜ ਨਾ ਮੇਰੇ ਘਰ ਧੀ ਹੈ ਨਾ ਪੁੱਤ ਹੈ, ਮਹਾਰਾਜ ਕਰੋ ਕਿਰਪਾ, ਤੁਹਾਡੀਆਂ ਦਿੱਤੀਆਂ ਹੋਈਆਂ ਦਾਤਾਂ ਬਹੁਤ ਹੈ, ਤੁਸੀਂ ਪੈਸਾ ਬੜਾ ਦਿੱਤਾ, ਜ਼ਮੀਨ ਜਾਇਦਾਦ ਬੜੀ ਦਿੱਤੀ ਹੈ, ਹਰ ਇੱਕ ਚੀਜ਼ ਘਰ ਵਿੱਚ ਦਿੱਤੀ ਹੈ, ਪਰ ਮਹਾਰਾਜ ਇਹਨਾਂ ਚੀਜ਼ਾਂ ਨੂੰ ਸਾਂਭਣ ਵਾਲਾ ਕੋਈ ਨਹੀਂ ਹੈ। ਜਦੋਂ ਛੇਵੇਂ ਪਾਤਸ਼ਾਹ ਨੇ ਮਾਂ ਦੀ ਫਰਿਆਦ ਸੁਣੀ, ਨੇਤਰ ਬੰਦ ਕੀਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਨੇਤਰ ਖੋਲ ਕੇ ਆਖਿਆ, ਮਾਤਾ ਤੇਰੇ ਕਰਮਾਂ ਵਿੱਚ ਇੱਕ ਜਨਮ ਕੀ ਸੱਤ ਜਨਮ ਔਲਾਦ ਦਾ ਸੁੱਖ ਨਹੀਂ ਹੈ। ਤੇਰੇ ਕਰਮਾਂ ਵਿੱਚ ਸੱਤ ਜਨਮ ਔਲਾਦ ਦਾ ਸੁੱਖ ਨਹੀਂ ਲਿਖਿਆ ਰੱਬ ਨੇ। ਮਾਤਾ ਸੁਲੱਖਣੀ ਭੁੱਬਾਂ ਮਾਰਦੀ ਹੋਈ ਧੰਨ ਗੁਰੂ ਹਰਗੋਬਿੰਦ ਮਹਾਰਾਜ ਦੇ ਦਰ ਤੋਂ ਬਾਹਰ ਆ ਰਹੀ ਹੈ।
ਮਹਾਰਾਜ ਜੀ ਦੇ ਦਰਬਾਰ ਚੋਂ ਬਾਹਰ ਆ ਰਹੀ ਹੈ, ਸਾਹਮਣੇ ਬਾਬਾ ਬੁੱਢਾ ਸਾਹਿਬ ਖੜੇ ਹੈ, ਭਾਈ ਗੁਰਦਾਸ ਜੀ ਸਾਹਮਣੇ ਖੜੇ ਹੈ। ਬਾਬਾ ਬੁੱਢਾ ਸਾਹਿਬ ਨੇ ਜਦੋਂ ਮਾਤਾ ਨੂੰ ਆਂਦਿਆਂ ਵੇਖਿਆ ਤੇ ਬਾਬਾ ਬੁੱਢਾ ਜੀ ਕਹਿਣ ਲੱਗੇ, ਮਾਤਾ ਤੇਰੀਆਂ ਅੱਖਾਂ ਵਿੱਚ ਵਰਾਗ ਦੇ ਹੰਝੂ ਕਿਉਂ ਐ? ਤੂੰ ਰੋ ਕਿਉਂ ਰਹੀ ਐ? ਇਹ ਤਾਂ ਗੁਰੂ ਨਾਨਕ ਦਾ ਦਰ ਹੈ, ਇੱਥੇ ਰੋਂਦੇ ਆਉਂਦੇ ਐ, ਹੱਸਦੇ ਜਾਂਦੇ ਐ, ਤੂੰ ਇੱਥੋਂ ਰੋਂਦੀ ਕਿਉਂ ਜਾ ਰਹੀ ਆ? ਮਾਤਾ ਸੁਲੱਖਣੀ ਨੇ ਆਖਿਆ, ਬਾਬਾ ਜੀ ਮੈਂ ਵੀ ਇਹੀ ਸੁਣਿਆ ਸੀ, ਗੁਰੂ ਨਾਨਕ ਦੇ ਦਰ ਤੇ ਜਿਹੜਾ ਵੀ ਭਾਵਨਾ ਦੇ ਨਾਲ ਆ ਕੇ ਫਰਿਆਦ ਕਰਦਾ, ਗੁਰੂ ਨਾਨਕ ਦਾ ਦਰ ਉਹਦੀਆਂ ਝੋਲੀਆਂ ਭਰਦਾ ਹੈ, ਪਰ ਅੱਜ ਮੈਂ ਗੁਰੂ ਦੇ ਦਰ ਤੋਂ ਖਾਲੀ ਜਾ ਰਹੀ ਹਾਂ। ਬਾਬਾ ਬੁੱਢਾ ਸਾਹਿਬ ਬੜੇ ਹੈਰਾਨ ਹੋਏ, ਕਹਿਣ ਲੱਗੇ, ਮਾਤਾ ਤੇਰੀ ਕੀ ਫਰਿਆਦ ਹੈ, ਕੀ ਮੰਗ ਕੀਤੀ ਗੁਰੂ ਸਾਹਿਬ ਕੋਲੋਂ ਜਿਹੜੀ ਤੇਰੀ ਮੰਗ ਪੂਰੀ ਨਹੀਂ ਹੋਈ? ਮਾਂ ਨੇ ਆਖਿਆ, ਬਾਬਾ ਜੀ ਗੁਰੂ ਦਾ ਦਿੱਤਾ ਬੜਾ ਕੁਝ ਹੈ, ਪਰ ਦਾਤਾਂ ਨੂੰ ਸਾਂਭਣ ਵਾਲਾ ਕੋਈ ਨਹੀਂ ਹੈ। ਮੇਰੇ ਘਰ ਵਿੱਚ ਨਾ ਪੁੱਤਰ ਹੈ ਨਾ ਧੀ ਹੈ। ਬਾਬਾ ਬੁੱਢਾ ਸਾਹਿਬ ਹੱਸ ਕੇ ਕਹਿਣ ਲੱਗੇ, ਮਾਤਾ ਬਸ ਇੰਨੀ ਕੁ ਗੱਲ ਹੈ, ਬਸ ਇੰਨੀ ਕੁ ਮੰਗ ਹੈ ਤੇਰੀ? ਤੇ ਮਾਂ ਨੇ ਭੁੱਬਾਂ ਮਾਰ ਕੇ ਆਖਿਆ, ਬਾਬਾ ਜੀ ਤੁਹਾਡੇ ਵਾਸਤੇ ਛੋਟੀ ਮੰਗ ਹੋ ਸਕਦੀ ਹੈ, ਪਰ ਉਹ ਮਾਂ ਨੂੰ ਪੁੱਛ ਕੇ ਵੇਖੋ ਜਿਹੜੀ ਮਾਂ ਦੀ ਗੋਦ ਵਿੱਚ ਲਾਲ ਨਹੀਂ ਖੇਡਦੇ। ਮੇਰੇ ਹਿਰਦੇ ਨੂੰ ਬਾਬਾ ਜੀ ਪੁੱਛ ਕੇ ਵੇਖੋ ਕਿੱਦਾਂ ਲੋਕ ਤਾਨੇ ਮਿਹਣੇ ਮਾਰਦੇ ਐ। ਸੱਚੀ ਗੱਲ ਹੈ ਜੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਘਰੋਂ ਮਾਂ ਗੰਗਾ ਨੂੰ ਵੀ ਤਾਨੇ ਮਿਹਣੇ ਮਾਰੇ ਜਠਾਣੀ ਨੇ। ਲੋਕ ਮਾਰਦੇ ਐ ਤਾਨੇ ਮਿਹਣੇ ਜਿਨ੍ਹਾਂ ਦੇ ਘਰ ਵਿੱਚ 5-10 ਸਾਲ ਪੁੱਤਰ ਦੀ ਦਾਤ ਨਾ ਹੋਵੇ, ਧੀ ਦੀ ਦਾਤ ਨਾ ਮਿਲੇ। ਮਾਤਾ ਸੁਲੱਖਣੀ ਨੇ ਬਾਬਾ ਬੁੱਢਾ ਸਾਹਿਬ ਨੂੰ ਆਖਿਆ, ਬਾਬਾ ਜੀ ਮੇਰੇ ਦਿਲ ਨੂੰ ਪੁੱਛ ਕੇ ਵੇਖੋ ਕਿੱਡਾ ਵੱਡਾ ਦੁੱਖ ਹੈ। ਤੇ ਬਾਬਾ ਬੁੱਢਾ ਸਾਹਿਬ ਕਹਿਣ ਲੱਗੇ, ਮਾਤਾ ਇਹ ਤਾਂ ਬੜੀ ਛੋਟੀ ਮੰਗ ਹੈ, ਇਹ ਕੋਈ ਵੱਡੀ ਮੰਗ ਥੋੜੀ ਹੈ। ਕਹਿਣ ਲੱਗੀ, ਮਹਾਰਾਜ ਫੇਰ ਕਰੋ ਕਿਰਪਾ, ਮੇਰੀ ਝੋਲੀ ਭਰ ਦਿਓ। ਬਾਬਾ ਬੁੱਢਾ ਸਾਹਿਬ ਨੇ ਆਖਿਆ, ਮਾਤਾ ਜੇ ਝੋਲੀ ਭਰਾਉਣੀ ਹੈ ਜਾਂ ਧੰਨ ਗੁਰੂ ਹਰਗੋਬਿੰਦ ਮਹਾਰਾਜ ਦੇ ਚਰਨਾਂ ਵਿੱਚ ਜਦੋਂ ਤੈਨੂੰ ਗੁਰੂ ਸਾਹਿਬ ਕਹਿਣ ਤੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਨਹੀਂ, ਤੂੰ ਸਤਿਗੁਰੂ ਨੂੰ ਆਖੀ, ਮਹਾਰਾਜ ਜੀ ਦਰਗਾਹ ਦੇ ਮਾਲਕ ਵੀ ਤੁਸੀਂ ਹੋ, ਜੇ ਦਰਗਾਹ ਵਿੱਚ ਮੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਨਹੀਂ ਲਿਖਿਆ, ਮਹਾਰਾਜ ਜੀ ਆ ਲੋ ਕਲਮ, ਆ ਲੋ ਦਵਾਤ, ਇੱਥੇ ਮੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਲਿਖ ਦਿਓ। ਜੁਗਤੀ ਮਿਲ ਗਈ ਨਾ ਜੀ। ਅੱਜ ਸਾਡੀਆਂ ਅਰਦਾਸਾਂ ਕਿਉਂ ਨਹੀਂ ਪੂਰੀਆਂ ਹੁੰਦੀਆਂ? ਅੱਜ ਬੜੇ ਸਵਾਲ ਕਰ ਦਿੰਦੇ ਆ ਵੀ ਅਸੀਂ ਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ, ਸਾਡੀ ਅਰਦਾਸ ਪੂਰੀ ਨਹੀਂ ਹੋਈ। ਪਤਾ ਕਿਉਂ ਨਹੀਂ ਪੂਰੀ ਹੁੰਦੀ ਜੀ? ਅੱਜ ਸਾਡਾ ਸਾਡੇ ਗੁਰੂ ਤੇ ਵਿਸ਼ਵਾਸ ਨਹੀਂ ਰਿਹਾ।
ਕਿਸੇ ਵਿਦਵਾਨ ਦੀਆਂ ਬੜੀਆਂ ਸੋਹਣੀਆਂ ਲਾਈਨਾਂ ਕਹਿੰਦਾ, ਜਿਨ੍ਹਾਂ ਨੇ ਸਿਦਕ ਤੇਰੇ ਤੇ ਰੱਖਿਆ ਉਹਨਾਂ ਨੇ ਸਭ ਕੁਝ ਪਾਇਆ ਏ। ਉਹ ਗਏ ਜਹਾਨੋਂ ਖਾਲੀ ਜਿਨ੍ਹਾਂ ਨੂੰ ਸਿਦਕ ਨਾ ਆਇਆ ਏ। ਜਿਨ੍ਹਾਂ ਨੂੰ ਗੁਰੂ ਤੇ ਭਰੋਸਾ ਹੀ ਨਹੀਂ ਆਇਆ, ਉਹ ਗੁਰੂ ਦੇ ਕੋਲ ਆ ਕੇ ਵੀ ਖਾਲੀ ਚਲੇ ਜਾਂਦੇ। ਜੇ ਤੁਹਾਡਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਵਿਸ਼ਵਾਸ ਹੋਏਗਾ, ਭਾਵਨਾ ਹੋਏਗੀ, ਸ਼ਰਧਾ ਹੋਏਗੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਕਹਿਣਾ, ਤੁਹਾਡੀ ਝੋਲੀ ਖਾਲੀ ਨਹੀਂ ਗੁਰੂ ਮੋੜੇਗਾ, ਜ਼ਰੂਰ ਤੁਹਾਡੀਆਂ ਝੋਲੀਆਂ ਭਰੇਗਾ। ਮਾਤਾ ਸੁਲੱਖਣੀ ਬਾਬਾ ਬੁੱਢਾ ਸਾਹਿਬ ਦੇ ਕੋਲੋਂ ਜੁਗਤੀ ਲੈ ਕੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀਆਂ ਦੇ ਕੋਲ ਦੁਬਾਰਾ ਫਿਰ ਗਈ। ਜਾ ਕੇ ਫਰਿਆਦ ਕੀਤੀ, ਮਹਾਰਾਜ ਜੀ ਮੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਲਿਖ ਦਿਓ, ਮੇਰੇ ਕਰਮਾਂ ਵਿੱਚ ਧੀ ਪੁੱਤਰ ਲਿਖ ਦਿਓ, ਮਹਾਰਾਜ ਕਰੋ ਕਿਰਪਾ। ਧੰਨ ਗੁਰੂ ਹਰਗੋਬਿੰਦ ਮਹਾਰਾਜ ਨੇ ਆਖਿਆ, ਮਾਤਾ ਤੈਨੂੰ ਪਹਿਲਾਂ ਵੀ ਆਖਿਆ ਸੀ, ਤੇਰੇ ਕਰਮਾਂ ਵਿੱਚ ਇੱਕ ਜਨਮ ਕੀ ਸੱਤ ਜਨਮ ਔਲਾਦ ਦਾ ਸੁੱਖ ਨਹੀਂ ਹੈ। ਮਾਂ ਨੇ ਭੁੱਬਾਂ ਮਾਰ ਕੇ ਆਖਿਆ, ਐ ਸਤਿਗੁਰੂ ਤੁਸੀਂ ਦਰਗਾਹ ਦੇ ਮਾਲਕ ਹੋ, ਮਹਾਰਾਜ ਜੀ ਤੁਸੀਂ ਖੁਦ ਪਰਮੇਸ਼ਰ ਹੋ, ਜੇ ਦਰਗਾਹ ਵਿੱਚ ਮੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਨਹੀਂ ਲਿਖਿਆ, ਸਤਿਗੁਰੂ ਜੀ ਆ ਲੋ ਦਵੈਤ, ਆ ਲੋ ਕਲਮ, ਇੱਥੇ ਮੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਲਿਖ ਦਿਓ। ਜਦੋਂ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਨੇ ਮਾਤਾ ਦੀ ਭਾਵਨਾ ਨੂੰ ਵੇਖਿਆ, ਸ਼ਰਧਾ ਨੂੰ ਵੇਖਿਆ, ਜਿਹੜੀ ਮਾਂ ਸੁਲੱਖਣੀ ਧੰਨ ਗੁਰੂ ਹਰਗੋਬਿੰਦ ਮਹਾਰਾਜ ਕੋਲੋਂ ਪੁੱਤਰ ਦੀ ਦਾਤ ਮੰਗਣ ਵਾਸਤੇ ਆਈ ਸੀ, ਜਿਹੜੇ ਸਤਿਗੁਰੂ ਜੀਆਂ ਨੇ ਆਖਿਆ ਮਾਤਾ ਤੇਰੇ ਕਰਮਾਂ ਵਿੱਚ ਇੱਕ ਜਨਮ ਕੀ ਸੱਤ ਜਨਮ ਔਲਾਦ ਦਾ ਸੁੱਖ ਨਹੀਂ ਹੈ, ਜਦੋਂ ਮਾਂ ਦੀ ਭਾਵਨਾ ਨੂੰ ਵੇਖਿਆ ਧੰਨ ਗੁਰੂ ਹਰਗੋਬਿੰਦ ਮਹਾਰਾਜ ਨੇ, ਉਹੀ ਗੁਰੂ ਨੇ ਸੱਤ ਪੁੱਤਰਾਂ ਦੀ ਦਾਤ ਮਾਤਾ ਦੀ ਝੋਲੀ ਵਿੱਚ ਪਾਈ। ਅੱਜ ਵੀ ਤੁਸੀਂ ਚੱਬੇ ਪਿੰਡ, Amritsar ਸਾਹਿਬ ਦੀ ਧਰਤੀ ਦਾ ਪਿੰਡ ਆ ਚੱਬਾ, ਅੱਜ ਵੀ ਚੱਬੇ ਪਿੰਡ ਜਾ ਕੇ ਪੁੱਛ ਸਕਦੇ ਹੋ, ਅੱਜ ਵੀ ਮਾਂ ਸੁਲੱਖਣੀ ਦੀ ਅੰਸ ਬੰਸ ਚੱਲ ਰਹੀ ਹੈ। ਇਹ ਮੈਂ ਤੁਹਾਨੂੰ ਗੱਲ ਕਰ ਰਿਹਾ, ਜਿਹੜੇ ਦਰ ਤੇ ਤੁਸੀਂ ਬੈਠੇ ਹੋ, ਜਿਹੜੇ ਗੁਰੂ ਦੇ ਚਰਨਾਂ ਵਿੱਚ ਤੁਸੀਂ ਬੈਠੇ ਹੋ, ਇੱਥੇ ਆ ਕੇ ਕਿਸਮਤਾਂ ਬਦਲਦੀਆਂ, ਕਿਸਮਤਾਂ। ਇੱਥੇ ਆ ਕੇ ਮੱਥੇ ਦੇ ਲੇਖ ਬਦਲੀ ਹੁੰਦੇ ਐ, ਇੱਥੇ ਆ ਕੇ ਗੁਰੂ ਉਹ ਵੀ ਦਾਤਾਂ ਝੋਲੀ ਵਿੱਚ ਪਾ ਦਿੰਦਾ ਹੈ ਜਿਹੜੀਆਂ ਦਾਤਾਂ ਸਾਡੇ ਕਰਮਾਂ ਵਿੱਚ ਰੱਬ ਨੇ ਨਹੀਂ ਵੀ ਲਿਖੀਆਂ। ਪਰ ਗੱਲ ਹੈ ਭਾਵਨਾ ਦੀ। ਹੁਣ ਇੱਕ ਗੱਲ ਅੱਗੇ ਮੈਂ ਤੁਹਾਡੇ ਚਰਨਾਂ 'ਚ ਹੋਰ ਬੇਨਤੀ ਕਰਦਾ, ਕਰਮਾਂ ਦੇ ਨਾਲ ਰੱਬ ਸਾਡੀ ਝੋਲੀ ਵਿੱਚ ਦਾਤਾਂ ਪਾਉਂਦਾ ਪੁੱਤਰਾਂ ਧੀਆਂ ਦੀਆਂ, ਅੱਗੇ ਸਾਡਾ ਵੀ ਫਰਜ਼ ਬਣਦਾ ਹੈ, ਅੱਜ ਦੀ ਮਾਂ ਦਾ, ਅੱਜ ਦੇ ਪਿਓ ਦਾ ਵੀ ਫਰਜ਼ ਬਣਦਾ ਹੈ। ਜੇ ਤੁਹਾਡੀ ਝੋਲੀ ਵਿੱਚ ਰੱਬ ਨੇ ਤੁਹਾਨੂੰ ਐਨੇ ਸੋਹਣੇ ਸੋਹਣੇ ਪੁੱਤਰ ਦਿੱਤੇ ਐ, ਐਨੀਆਂ ਸੋਹਣੀਆਂ ਸੋਹਣੀਆਂ ਧੀਆਂ ਦਿੱਤੀਆਂ, ਐ ਮਾਪਿਆਂ ਵਾਲਿਓ, ਅੱਜ ਦੀ ਇਹ ਮਾਏ ਤੂੰ ਆਪਣੇ ਪੁੱਤਰ ਧੀ ਨੂੰ ਗੁਰੂ ਦੇ ਨਾਲ ਜੋੜਿਆ ਕਰ।
ਤੂੰ ਆਪਣੇ ਪੁੱਤਰਾਂ ਧੀਆਂ ਨੂੰ ਵਧੀਆ ਪੜ੍ਹਾ ਲਿਖਾ। ਮੈਂ ਨਹੀਂ ਕਹਿੰਦਾ ਪੜ੍ਹਨਾ ਨਹੀਂ ਚਾਹੀਦਾ। ਆਪਾਂ ਕਿੰਨੇ ਖੁਸ਼ ਹੁੰਨੇ ਆ, ਸਾਡਾ ਪੁੱਤਰ ਪੰਜਾਬੀ ਪੜ੍ਹਨ ਲੱਗ ਗਿਆ, ਸਾਡਾ ਪੁੱਤਰ ਇੰਗਲਿਸ਼ ਪੜ੍ਹਨ ਲੱਗ ਗਿਆ। ਕੋਈ ਰਿਸ਼ਤੇਦਾਰ ਆਉਂਦਾ ਹੈ, ਅਸੀਂ ਕਹਿੰਦੇ ਆ ਪੁੱਤਰਾ ABC ਬੋਲ ਕੇ ਸੁਣਾ, ਪੁੱਤਰਾ ਊੜਾ ਐੜਾ ਬੋਲ ਕੇ ਸੁਣਾ। ਜਿੱਥੇ ਆਪਣੇ ਬੱਚਿਆਂ ਨੂੰ ਵਧੀਆ ਸਕੂਲਾਂ ਵਿੱਚ ਪੜ੍ਹਾਉਂਦੇ ਹੋ, ਉੱਥੇ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਆਪਣੇ ਬੱਚਿਆਂ ਨੂੰ ਗੁਰੂ ਲੜ ਵੀ ਲਾਓ। ਮੈਨੂੰ ਇੱਕ ਬਚਨ ਯਾਦ ਆ ਗਿਆ ਜੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਭਾਈ ਮਰਦਾਨੇ ਨੇ ਕਿਸੇ ਸਮੇਂ ਆਖਿਆ ਸੀ। ਭਾਈ ਮਰਦਾਨੇ ਨੇ ਆਖਿਆ ਸੀ, ਮਹਾਰਾਜ ਮੇਰੇ ਪਰਿਵਾਰ ਦੀ ਬਾਂਹ ਨਾ ਛੱਡਿਓ, ਮੇਰੇ ਪਰਿਵਾਰ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ। ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਆਖਿਆ, ਮਰਦਾਨਿਆ ਜੇ ਚਾਹੁੰਦੇ ਗੁਰੂ ਨਾਨਕ ਦਾ ਮਿਹਰ ਭਰਿਆ ਹੱਥ ਤੇਰੇ ਪਰਿਵਾਰ ਤੇ ਸਦਾ ਹੀ ਰਵੇ, ਜੇ ਚਾਹੁੰਨਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਤੇਰੇ ਪਰਿਵਾਰ ਦੀ ਬਾਂਹ ਫੜ ਕੇ ਰੱਖਣ, ਜਾਂ ਆਪਣੇ ਪਰਿਵਾਰ ਨੂੰ ਜਾ ਕੇ ਕਹਿ ਦੇ ਤੇਰਾ ਪਰਿਵਾਰ ਜਪਜੀ ਸਾਹਿਬ ਦਾ ਪੱਲਾ ਨਾ ਛੱਡੇ, ਗੁਰੂ ਨਾਨਕ ਤੇਰੇ ਪਰਿਵਾਰ ਦੀ ਕਦੇ ਬਾਂਹ ਨਹੀਂ ਛੱਡੇਗਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੁਹਾਡੇ ਚਰਨਾਂ 'ਚ ਬੇਨਤੀ ਹੈ, ਜੇ ਬਹੁਤੀ ਬਾਣੀ ਨਹੀਂ ਪੜ੍ਹ ਸਕਦੇ, ਗੁਰੂ ਦਾ ਹੁਕਮ ਹੈ ਸਿੱਖ ਨੇ ਅੰਮ੍ਰਿਤ ਵੇਲੇ ਪੰਜਾਂ ਬਾਣੀਆਂ ਦਾ ਨਿਤਨੇਮ ਕਰਨਾ, ਪਰ ਜੇ ਤੁਸੀਂ ਅੰਮ੍ਰਿਤ ਨਹੀਂ ਵੀ ਛਕਿਆ, ਜੇ ਤੁਸੀਂ ਬਾਣੀ ਨਹੀਂ ਪੜ੍ਹਦੇ, ਤੁਹਾਡੇ ਚਰਨਾਂ 'ਚ ਬੇਨਤੀ ਹੈ ਘੱਟੋ ਘੱਟ ਇੱਕ ਜਪਜੀ ਸਾਹਿਬ ਦਾ ਜਾਪ ਰੋਜ਼ ਕਰਨਾ ਸ਼ੁਰੂ ਕਰ ਦਿਓ। ਇੱਕ ਜਪਜੀ ਸਾਹਿਬ ਦਾ ਜਾਪ ਜੇ ਤੁਸੀਂ ਹਰ ਰੋਜ਼ ਕਰੋਗੇ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਘਨੇਰੀ ਨਜ਼ਰ ਤੁਹਾਡੇ ਤੇ ਹੋਏਗੀ। ਜਿਹਦੇ ਵੱਲ ਗੁਰੂ ਦੀ ਨਜ਼ਰ ਪੈ ਗਈ, ਮਹਾਰਾਜ ਕਹਿੰਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਗੁਰੂ ਦੀ ਨਜ਼ਰ ਕਿਵੇਂ ਪੈਂਦੀ ਹੈ? ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਜਪਦੇ ਹਾਂ ਸਤਨਾਮ ਸ਼੍ਰੀ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਫਿਰ ਗੁਰੂ ਦੀ ਨਜ਼ਰ ਪੈਂਦੀ ਹੈ।
ਵਾਹਿਗੁਰੂ।
ਜਿਨ੍ਹਾਂ ਦੇ ਵੱਲ ਗੁਰੂ ਦੀ ਨਜ਼ਰ ਪੈ ਗਈ, ਉਹਨਾਂ ਦੇ ਘਰਾਂ ਵਿੱਚ ਲੱਖਾਂ ਹੀ ਖੁਸ਼ੀਆਂ, ਲੱਖਾਂ ਹੀ ਬਰਕਤਾਂ, ਲੱਖਾਂ ਹੀ ਖੁਸ਼ੀਆਂ ਖੇੜੇ ਉਹਨਾਂ ਦੇ ਘਰ ਵਿੱਚ ਆ ਜਾਂਦੇ ਐ। ਇਸ ਕਰਕੇ ਜਿੱਥੇ ਆਪਣੇ ਬੱਚਿਆਂ ਨੂੰ ਵਧੀਆ ਪੜ੍ਹਾਉਂਦੇ ਹੋ, ਵਧੀਆ ਪੜ੍ਹਾਈ ਕਰਾਉਂਦੇ ਹੋ, ਉੱਥੇ ਆਪਣੇ ਬੱਚਿਆਂ ਨੂੰ ਗੁਰੂ ਦੇ ਲੜ ਵੀ ਲਾਓ। ਬਾਬੇ ਫਰੀਦ ਨੂੰ ਕਿਸੇ ਨੇ ਯਾਦ ਨਹੀਂ ਸੀ ਕਰਨਾ ਜੇ ਬਾਬੇ ਫਰੀਦ ਦੀ ਮਾਂ ਬਾਬੇ ਫਰੀਦ ਨੂੰ ਰੱਬ ਦੇ ਲੜ ਨਾ ਲਾਉਂਦੀ। ਅੱਜ ਦੀ ਇਹ ਮਾਏ ਜਿਵੇਂ ਬਾਬੇ ਫਰੀਦ ਦੀ ਮਾਂ ਨੇ ਲਾਲਚ ਦੇ ਕੇ ਬਾਬੇ ਫਰੀਦ ਨੂੰ ਪਰਮਾਤਮਾ ਦੇ ਲੜ ਲਾਇਆ ਹੈ, ਤੂੰ ਵੀ ਆਪਣੇ ਪੁੱਤ ਨੂੰ ਲਾਲਚ ਦੇ ਕੇ ਜਿਵੇਂ ਮਰਜ਼ੀ ਅੰਮ੍ਰਿਤ ਵੇਲੇ ਉੱਠ ਕੇ 5-10 ਮਿੰਟ ਤੇਰਾ ਪੁੱਤ ਵੀ ਜਪਿਆ ਕਰੇ ਸਤਨਾਮ ਸ਼੍ਰੀ ਜ਼ਰੂਰ ਆਪਣੇ ਪੁੱਤਰਾਂ ਧੀਆਂ ਨੂੰ ਗੁਰੂ ਲੜ ਲਾਓ, ਜ਼ਰੂਰ ਆਪਣੇ ਬੱਚਿਆਂ ਨੂੰ ਪਰਮਾਤਮਾ ਵਾਹਿਗੁਰੂ ਦੇ ਲੜ ਲਾਉਣਾ ਚਾਹੀਦਾ।
ਵਾਹਿਗੁਰੂ।
ਆਓ ਆਖਰੀ ਸ਼ਬਦ ਪੜ੍ਹ ਕੇ ਸਮਾਪਤੀ ਕਰਦੇ ਹਾਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਮੇਰੀ ਮਾਂ ਨੇ ਮੈਨੂੰ ਅਸੀਸ ਦਿੱਤੀ।
ਮੇਰੀ ਮਾਂ ਭਾਨੀ ਨੇ ਮੈਨੂੰ ਅਸੀਸ ਦਿੱਤੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿ ਰਹੇ ਹੈ। ਮਹਾਰਾਜ ਜੀ ਕਿਹੜੀ ਅਸੀਸ ਦਿੱਤੀ? ਮਹਾਰਾਜ ਕਹਿੰਦੇ ਪੂਤਾ ਮਾਤਾ ਕੀ ਅਸੀਸ। ਕਿਹੜੀ ਅਸੀਸ ਹੈ? ਨਿਮਖ ਨਾ ਵਿਸਰੋ ਤੁਮ ਕੋ ਹਰ ਹਰ। ਆ ਪੁੱਤਰਾ ਤੈਨੂੰ ਨਿਮਖ ਮਾਤਰ, ਨਿਮਖ ਕਿੰਨਾ ਹੁੰਦਾ ਜੀ? ਅੱਖ ਝਮਕਣ ਜਿੰਨਾ ਸਮਾਂ, ਤੈਨੂੰ ਨਿਮਖ ਮਾਤਰ ਵੀ ਰੱਬ ਦਾ ਨਾਮ ਨਾ ਭੁੱਲੇ। ਤੇ ਭੁੱਲਿਆ ਵੀ ਨਹੀਂ ਜੀ। ਜਿਹੜੀ ਮਾਏ ਤੂੰ ਆਪਣੇ ਪੁੱਤਰ ਨੂੰ ਅਸੀਸ ਦੇਵੇਂਗੀ, ਤੇਰੇ ਪੁੱਤ ਨੂੰ ਅਸੀਸ ਲੱਗਦੀ ਹੈ। ਅੱਜ ਦੀ ਮਾਂ ਆਪਣੇ ਬੱਚਿਆਂ ਨੂੰ ਅਸੀਸ ਦਿੰਦੀ ਹੈ, ਪੁੱਤਰਾ ਤੇਰੀ ਲੰਬੀ ਉਮਰ ਹੋਵੇ, ਪੁੱਤਰਾ ਤੂੰ ਮਾਪਿਆਂ ਦਾ ਆਗਿਆਕਾਰੀ ਹੋਵੇਂ, ਦੇਸ਼ ਕੌਮ ਦਾ ਰਾਖਾ ਹੋਵੇਂ, ਆਪਣੇ ਗੁਰੂ ਦੇ ਲੜ ਲੱਗੇ, ਇਹ ਵੀ ਅਸੀਸ ਦਿਆ ਕਰ, ਆ ਵੀ ਅਸੀਸ ਦੇ ਪੁੱਤਰਾ ਤੈਨੂੰ ਨਾਮ ਨਾ ਭੁੱਲੇ। ਦੇਖੋ ਜੇ ਮਾਂ ਭਾਨੀ ਨੇ ਆਪਣੇ ਪੁੱਤਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਅਸੀਸ ਦਿੱਤੀ, ਤੇ ਗੁਰੂ ਅਰਜਨ ਦੇਵ ਮਹਾਰਾਜ ਤਤੀਆਂ ਤਵੀਆਂ ਤੇ ਵੀ ਬੈਠ ਗਏ, ਪਰਮਾਤਮਾ ਦਾ ਨਾਮ ਨਹੀਂ ਭੁੱਲਿਆ। ਆਖੋ ਸਤਿਨਾਮ।
ਸ੍ਰੀ।